ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗਰਮੀ ਅੱਜ ਬਹੁਤ ਜ਼ਿਆਦਾ, ਸਾਉਣ ਦਾ ਮਹੀਨਾ ਕਾਹਦਾ ਚੜ੍ਹਿਆ, ਇਹ ਤਾਂ ਗਰਮੀ ਨਾਲ ਬੁਰਾ ਹਾਲ ਹੋ ਗਿਆ। ਗਰਮੀ ਬਹੁਤ ਜ਼ਿਆਦਾ ਪੈਂਦੀ ਪਈ ਤੇ ਹਰ ਇੱਕ ਨੂੰ ਆਪਦੀ ਮੋਟਰ ਤੇ, ਆਪਦੇ ਘਰੇ, ਆਪਦੇ ਰਸਤੇ ਤੇ, ਆਪਦੀ ਪੈਲੀ ਦੀਆਂ ਵੱਟਾਂ ਤੇ ਰੁੱਖ ਲਾਉਣੇ ਚਾਹੀਦੇ ਨੇ। ਸਾਰਿਆਂ ਨੂੰ ਵਾਰ-ਵਾਰ ਅਸੀਂ ਬੇਨਤੀ ਇਹੋ ਹੀ ਕਰਦੇ ਹਾਂ। ਤੇ ਦੂਜੀ ਗੱਲ ਇਹ ਆ, ਆਪਾਂ ਭਿਉਣ ਚੱਲੇ ਆਂ ਆਪਣੇ ਘਰ ਦੀ ਹਲਦੀ, ਪਿਓਰ ਦੇਸੀ ਹਲਦੀ ਕਿਸ ਤਰ੍ਹਾਂ ਦੀ ਬਣਦੀ ਏ ਤੇ ਕਿਹੋ ਜਿਹਾ ਉਹਦਾ ਰੰਗ ਆਉਂਦਾ, ਆਜੋ ਤੁਹਾਨੂੰ ਦਿਖਾਈਏ। ਹਾਂਜੀ ਦੋਸਤੋ, ਆਹ ਏ ਆਪਣੇ ਘਰ ਦੀ ਹਲਦੀ ਔਰਗੈਨਿਕ। ਤਿੰਨ ਵਾਰੀ ਨਿਕਲਣੀ ਏ। ਧੋ ਬਣਾ ਕੇ ਇਹਨੂੰ ਚੀਰਿਆ ਸੀ। ਰੰਗ ਵੇਖੋ।
ਕਲਰ ਵੇਖੋ ਇਹਦਾ ਜੀ।
ਰੰਗ ਵੇਖੇ ਤੇ ਖੁਸ਼ਬੂ ਬੜੀ ਵਧੀਆ ਆਉਂਦੀ ਏ। ਦੂਰੋਂ ਹੀ ਮਹਿਕਾਂ ਆਉਂਦੀਆਂ, ਹਨਾ?
ਜਿਹੜੀਆਂ ਚੀਜ਼ਾਂ ਬੰਦਾ ਖੁਦ ਆਪ ਤਿਆਰ ਕਰ ਸਕਦਾ, ਉਹ ਤਾਂ ਨਾ ਆਪਾਂ ਬਾਜ਼ਾਰ 'ਚ ਜਾਈਏ।
ਗੱਲ ਠੀਕ ਏ। ਇਹ ਤਾਂ ਘਰ ਦੀ ਹਲਦੀ ਨਜ਼ਾਰਾ। ਇਹ ਔਰਗੈਨਿਕ ਹਲਦੀ, ਨਾਲੇ ਇਹਦੇ ਮੈਂ ਖਾਦ ਦਵਾਈ ਨਹੀਂ ਪਾਈ ਕੋਈ ਇਹਨੂੰ। ਇਹ ਰਾਹ ਦੇ ਉੱਤੇ ਤੇ ਲਾਈ ਸੀ।
ਹਾਂ, ਵਧੀਆ ਦੇਖਿਆ ਵੀਰੇ ਸਿੱਪੇ ਤੇਰਾ ਵਲੌਗ, ਬਹੁਤ ਵਧੀਆ।
ਹਾਂ, ਤੇ ਆਹ ਰੰਗ ਵੇਖੋ ਇਹਦਾ, ਤਿੰਨ ਵਾਰੀ ਪੀਸਣੀ ਏ, ਵੱਟ ਨਿਕਲੇ ਪਏ ਨੇ।
ਮੰਨ ਲਓ ਹਲਦੀ ਹੋਈ, ਮਿਰਚ ਹੋਈ, ਸੁੱਖੇ ਵੀ, ਉਹ ਤਾਂ ਬੰਦਾ ਆਪਣੀ ਜਿਹੜੀ ਚੀਜ਼ ਬੀਜ ਸਕਦੇ ਆ ਕਿਸਾਨ ਭਰਾ, ਉਹ ਤਾਂ ਬੀਜਣ।
ਹਲਦੀ ਹੋ ਗਈ, ਚੌਲ ਹੋ ਗਏ, ਬਾਸਮਤੀ, ਇੰਨਾ ਕੁ ਤਾਂ ਕੰਮ ਆਪਾਂ ਨੂੰ ਕਰਨਾ ਚਾਹੀਦਾ।
ਹਾਂ, ਉਹ ਆਪਾਂ ਨੂੰ ਬਾਜ਼ਾਰ ਤੇ ਨਹੀਂ ਡਿਪੈਂਡ ਹੋਣਾ ਚਾਹੀਦਾ।
ਗੱਲ ਠੀਕ ਹੈ, ਇੰਨਾ ਕੁ ਤਾਂ ਘਰ ਦੇ ਹੋਏ, ਨਿੱਕੀਆਂ ਨਿੱਕੀਆਂ ਸਬਜ਼ੀਆਂ ਆਪਦੀਆਂ ਲਾਈਆਂ ਜਾਣ।
ਆਪਾਂ ਰੌਲਾ ਤੇ ਪਾਉਣੇ ਆ ਜੀ, ਆਹ ਵੀ ਡੁਪਲੀਕੇਟ, ਆਹ ਵੀ ਡੁਪਲੀਕੇਟ, ਪਰ ਆਪਣੀ ਧਰਤੀ ਮਾਂ ਬਹੁਤ ਕੁਝ ਪੈਦਾ ਕਰ ਸਕਦੀ ਹੈ। ਹਾਂ। ਕਿਸਾਨ
ਜੇ ਕੋਈ ਕਰਨ ਵਾਲਾ ਹੋਵੇ ਤਾਂ।
ਕਰਨ ਵਾਲਾ ਸਭ ਕੁਝ ਪੈਦਾ ਕਰ ਸਕਦਾ, ਬਗੈਰ ਲੂਣ ਤੋਂ ਕਹਿੰਦੇ ਨੇ।
ਬਸ।
ਵੀ ਲੋਕਾਂ ਨੇ ਕਿਹਾ ਬਗੈਰ ਲੂਣ ਤੋਂ ਸਭ ਕੁਝ ਕਿਸਾਨ ਪੈਦਾ ਕਰ
ਸਾਰੀਆਂ ਦਾਲਾਂ ਵੀ ਆਪਣੇ ਕੋਲ ਬਣਦੀਆਂ ਨੇ, ਸਾਰਾ ਕੁਝ ਹੁੰਦਾ। ਆਹ ਲਓ ਜੀ, ਦੂਰੋਂ ਬਾਸ਼ਨਾ ਆਉਂਦੀ ਨਹੀਂ ਆਉਂਦੀ ਹਲਦੀ ਦੀ? ਦੂਰੋਂ ਪਤਾ ਲੱਗਦਾ ਹਲਦੀ ਪੀਸਦੀ ਪਈ ਹੈ ਨਾ, ਬਾਸ਼ਨਾ ਵੀ ਕਿੰਨੀ ਵਧੀਆ ਆਉਂਦੀ।
ਬਹੁਤ ਵਧੀਆ ਸਮੈਲ ਆਉਂਦੀ ਪਈ।
ਹਾਂ, ਸਬਜ਼ੀ ਪਾਇਆ ਹੀ ਪਤਾ ਲੱਗਦਾ। ਤੇ ਸਾਰਿਆਂ ਨੂੰ ਇਹ ਵੀ ਬੇਨਤੀ ਕਰਦੇ ਆ ਨਾ, ਘਰੇ ਆਪਦੇ ਲਾਓ ਕੋਈ 10-12 ਬੂਟੇ ਹਲਦੀ ਦੇ। ਇਹ ਤਾਂ ਕੱਚੀ ਹਲਦੀ ਵੀ ਬੜੀ ਚੰਗੀ ਹੁੰਦੀ ਹੈ, ਕਈ ਰੋਗ ਕੱਟਦੀ ਹੈ ਘਰ ਦੀ ਹਲਦੀ। ਬਾਜ਼ਾਰੋਂ ਲਿਆਉਣੇ ਹੁੰਦੇ, ਰੰਗ ਪਾਇਆ ਹੁੰਦਾ। ਤੇ ਆਹ ਵੇਖੋ ਕਿੰਨੀ ਵਧੀਆ ਹਲਦੀ ਬਣ ਗਈ। ਆਹ ਵੇ।
ਰੰਗ ਵੇਖੋ ਕਿੰਨਾ ਵਧੀਆ ਬਣਿਆ ਤੇ ਵਾਸ਼ਨਾ ਵੀ ਦੂਰੋਂ ਆਉਂਦੀ ਏ। ਇੰਨਾ ਕਹਿੰਦੇ ਨੇ ਮਿਹਨਤ ਜ਼ਿਆਦਾ ਕਰਨੀ ਪੈਂਦੀ, ਤਿੰਨ ਵਾਰੀ ਪੀਹਣੀ ਪੈਂਦੀ ਏ। ਤਿੰਨ ਵਾਰੀ ਕੱਢਣੀ ਪੈਂਦੀ ਏ। ਲਓ ਜੀ। ਥੋੜ੍ਹੀ ਮਿਹਨਤ ਤਾਂ ਕਰਨੀ ਪੈਂਦੀ ਇਹਦੇ ਵਿੱਚ। ਹਾਂਜੀ ਦੋਸਤੋ, ਇਹ ਸੀ ਆਪਣੇ ਘਰ ਦੀ ਪਿਓਰ ਦੇਸੀ ਹਲਦੀ ਤੇ ਇਹ ਰਸਤੇ ਦੇ ਨਾਲ ਨਾਲ ਵੱਟ ਤੇ ਮੈਂ ਲਾਈ ਸੀ ਤੇ ਜਿਹੜੀ ਹੁਣ ਪਿਹਾ ਕੇ ਲਿਆਂਦੀ ਏ, ਸਾਡੇ ਕੋਲ ਘੱਟ ਤੋਂ ਘੱਟ ਸਾਲ, 1.5 ਸਾਲ ਜਾਂ 2 ਸਾਲ ਕੱਢੇਗੀ, ਇਹ ਜਿੰਨੀ ਹਲਦੀ ਪੀਸ ਗਈ ਏ। ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਆਹਣੇ ਕਿ ਆਪਾਂ ਨੂੰ ਆਪਦੀਆਂ ਵੱਟਾਂ ਤੇ ਲਾਉਣੀ ਚਾਹੀਦੀ ਹਲਦੀ। ਇਹ ਜਿਹੜਾ ਆਪਣੇ ਘਰੇ ਇੱਕ ਔਰਗੈਨਿਕ ਹਲਦੀ ਤਿਆਰ ਹੁੰਦੀ ਹੈ ਜੀ, ਨਾਲੇ ਬਿਨਾਂ ਖਾਦ ਦਵਾਈ ਤੋਂ। ਰੂੜੀ ਵਾਲੀ ਥਾਂ ਤੇ ਲਾ ਦਿਓ, ਰੂੜੀ ਸੁੱਟ ਦਿਓ ਨਾਲ, ਫ੍ਰੀ ਦੇ ਵਿੱਚ ਤਿਆਰ ਹੁੰਦੀ ਹੈ।